ਬਾਈ 826 ਨੇ ਤਾਂ ਜਮਾਂ ਹੱਥ ਹੀ ਝਾੜਤੇ ਯਾਰ, ਹੈਂ। ਮੈਨੂੰ ਤਾਂ ਬਈ ਬਾਬਿਆਂ ਦੀਆਂ ਲਾਈਨਾਂ ਨਹੀਂ ਪੱਟਦਾ, ਉਦੋਂ ਲੰਮੀਆਂ ਲਾਈਨਾਂ ਲੱਗੀਆਂ ਸੀ ਨਾ ਯੂਨੀਵਰਸਿਟੀ 'ਚ, ਮੈਂ ਸੋਚਿਆ ਬਈ ਗੱਲਬਾਤ ਹੋਊਗੀ ਕੋਈ, ਹਨਾ, ਪਰ ਬਈ ਇਹ ਸਿੱਟਾ ਨਿਕਲਿਆ ਬਈ ਲਾਲਚ ਬੁਰੀ ਬਲਾ ਹੈ। ਐਵੇਂ ਲਾਲਚ ਨਾ ਕਰੋ, ਜਿਹੜੇ ਪਾਸੇ ਭੀੜ ਜਾਂਦੀ ਹੈ ਕਦੇ ਉਧਰ ਨਾ ਤੁਰੋ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ ਉੱਪਲ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ 826 ਕਣਕ ਦੀ ਜਿਹੜੀ ਰਿਪੋਰਟ ਹੈ, ਵੱਧ ਤੋਂ ਵੱਧ ਝਾੜ ਕਿੰਨਾ ਕੁ ਆਈ ਜਾਂਦਾ ਹੈ ਇਹਦਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤੇ ਘੱਟ ਤੋਂ ਘੱਟ ਕਿੰਨਾ ਕੁ ਆਈ ਜਾਂਦਾ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਪਿਛਲੀ ਇੱਕ ਵੀਡੀਓ ਦੇ ਵਿੱਚ ਆਪਾਂ ਜਿਹੜੇ ਸ਼ੁਰੂਆਤੀ ਝਾੜ ਨੇ ਉਹ ਵੀ ਤੁਹਾਡੇ ਨਾਲ ਸਾਂਝੇ ਕੀਤੇ ਸੀ ਇਸ ਵੈਰਾਈਟੀ ਦੇ, ਪਰ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਨੂੰ ਬਹੁਤਾਤ ਜ਼ਿਲ੍ਹਿਆਂ ਦੇ ਵਿੱਚੋਂ ਰਿਪੋਰਟਾਂ ਮਿਲੀਆਂ ਨੇ, ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਦੋਵੇਂ ਝਾੜ ਤੁਹਾਡੇ ਨਾਲ ਆਪਾਂ ਸਾਂਝੇ ਕਰਾਂਗੇ ਤੇ ਨਾਲ ਦੀ ਨਾਲ ਮੈਂ ਤੁਹਾਨੂੰ ਦੱਸੂੰਗਾ ਕਿ ਜਿੱਥੇ ਝਾੜ ਘੱਟ ਆਇਆ ਏ ਉੱਥੇ ਝਾੜ ਘਟਣ ਦੇ ਪਿੱਛੇ ਕੀ ਕਾਰਨ ਰਹਿ ਗਏ ਨੇ, ਤਾਂ ਜੋ ਅੱਗੇ ਤੋਂ ਆਪਾਂ ਉਹਨਾਂ ਗੱਲਾਂ ਦੇ ਉੱਤੇ ਧਿਆਨ ਦਈਏ, ਉਹਨਾਂ ਗੱਲਾਂ ਦੇ ਉੱਤੇ ਗੌਰ ਕਰੀਏ ਤੇ ਆਪਾਂ ਨੂੰ ਇਹੋ ਜਿਹੀ ਮੂੰਹ ਦੀ ਮਾਰ ਜਿਹੜੀ ਏ ਉਹ ਨਾ ਖਾਣੀ ਪਵੇ। ਸੋ ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਐਂਡ ਤੱਕ ਵੇਖਣਾ। ਚੈਨਲ ਨੂੰ ਜੇਕਰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਦਬਾ ਲਓ ਆਉਣ ਵਾਲੇ ਸੀਜ਼ਨ ਦੇ ਨਾਲ ਰਿਲੇਟਡ, ਤਾਂ ਜੋ ਜਿਹੜੀਆਂ ਵੀਡੀਓ ਨੇ ਉਹ ਬਿਲਕੁਲ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਇਹਦੇ ਝਾੜ ਆਪਾਂ ਨੂੰ ਕਿੰਨੇ ਕਿੰਨੇ ਵੇਖਣ ਨੂੰ ਮਿਲੀ ਜਾਂਦੇ ਨੇ। ਵੇਖੋ, ਤਰਨ ਤਾਰਨ ਦੇ ਵਿੱਚ ਪਹਿਲਾਂ ਵੀ ਆਪਾਂ ਤੁਹਾਡੇ ਨਾਲ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀ ਕਿ ਇੱਕ ਕਿਸਾਨ ਦਾ 8 ਕੁਇੰਟਲ ਵੀ ਆਪਾਂ ਨੂੰ ਇਹਦਾ ਜਿਹੜਾ ਝਾੜ ਵੇਖਣ ਨੂੰ ਮਿਲਿਆ ਹੈ। ਵੈਸੇ ਜਿਹੜੀਆਂ ਤਰਨ ਤਾਰਨ ਦੇ ਵਿੱਚੋਂ ਆਪਾਂ ਨੂੰ ਰਿਪੋਰਟਾਂ ਇਹਦੀਆਂ ਮਿਲੀਆਂ ਨੇ, 17 ਕੁਇੰਟਲ ਤੋਂ ਲੈ ਕੇ 20-21 ਕੁਇੰਟਲ ਤੱਕ ਇਸ ਵੈਰਾਈਟੀ ਨੇ ਝਾੜ ਜਿਹੜੇ ਹੁਣ ਤੱਕ ਦਿੱਤੇ ਨੇ। ਇਹਦੇ ਤੋਂ ਬਾਅਦ ਦੇ ਵਿੱਚ ਮਾਨਸੇ ਦੇ ਵਿੱਚ 17 ਤੋਂ ਲੈ ਕੇ 19 ਕੁਇੰਟਲ ਤੱਕ, ਫਿਰੋਜ਼ਪੁਰ ਦੇ ਵਿੱਚ 17 ਤੋਂ ਲੈ ਕੇ 21 ਕੁਇੰਟਲ ਤੱਕ, ਮਲੇਰਕੋਟਲੇ ਦੇ ਵਿੱਚ 19 ਕੁਇੰਟਲ ਤੋਂ ਲੈ ਕੇ 24 ਕੁਇੰਟਲ ਤੱਕ, ਅੰਮ੍ਰਿਤਸਰ ਸਾਹਿਬ ਦੇ ਵਿੱਚ ਮੇਰੇ ਜ਼ਿਲ੍ਹੇ ਦੇ ਵਿੱਚ 14 ਕੁਇੰਟਲ ਤੋਂ ਲੈ ਕੇ 18 ਕੁਇੰਟਲ ਦੇ ਵਿੱਚ ਵਿੱਚ ਇਹਦੇ ਝਾੜ ਜਿਹੜੇ ਆਪਾਂ ਨੂੰ ਹੁਣ ਤੱਕ ਵੇਖਣ ਨੂੰ ਮਿਲੇ ਨੇ। ਬਠਿੰਡੇ ਦੇ ਵਿੱਚ 19 ਕੁਇੰਟਲ ਤੋਂ ਲੈ ਕੇ 22 ਕੁਇੰਟਲ ਤੱਕ, ਜਲੰਧਰ ਦੇ ਵਿੱਚ 11 ਤੋਂ ਲੈ ਕੇ 15 ਕੁਇੰਟਲ ਦੀਆਂ ਜਿਹੜੀਆਂ ਆਪਾਂ ਨੂੰ ਰਿਪੋਰਟਾਂ ਜ਼ਿਆਦਾਤਰ ਮਿਲੀਆਂ ਨੇ ਤੇ ਇਹਦੇ ਤੋਂ ਬਾਅਦ ਦੇ ਵਿੱਚ ਫਰੀਦਕੋਟ ਦੇ ਵਿੱਚ 16 ਤੋਂ ਲੈ ਕੇ 20 ਕੁਇੰਟਲ ਆਪਾਂ ਨੂੰ ਇਹਦਾ ਝਾੜ ਜਿਹੜਾ ਜਾਂ 21 ਕੁਇੰਟਲ ਤੱਕ ਇਹਦਾ ਝਾੜ ਆਪਾਂ ਨੂੰ ਵੇਖਣ ਨੂੰ ਜਿਹੜਾ ਹੁਣ ਤੱਕ ਮਿਲ ਚੁੱਕਾ ਹੈ। ਇਹਦੇ ਝਾੜ ਜਿੱਥੇ ਜ਼ਿਆਦਾ ਡਾਊਨ ਰਹਿ ਗਏ ਨੇ, ਉਹਦੇ ਪਿੱਛੇ ਦੋ ਜਿਹੜੇ ਸਭ ਤੋਂ ਵੱਡੇ ਕਾਰਨ ਇਹ ਨੇ। ਸਭ ਤੋਂ ਪਹਿਲੇ ਨੰਬਰ ਤੇ ਤਾਂ ਇਹ ਕਿ ਜਿਨ੍ਹਾਂ ਦੇ ਪੀਲੀ ਕੁੰਗੀ ਦਾ ਜ਼ਿਆਦਾ ਹਮਲਾ ਆ ਗਿਆ, ਤੁਸੀਂ ਜਾਣਦੇ ਹੋ ਕਿ ਉਹਨਾਂ ਦੀ ਬਹੁਤਾਤ ਜਿਹੜੀ ਕਣਕ ਹੈ ਉਹਨੂੰ ਖਰਾਬ ਕਰ ਦਿੱਤਾ ਸੀ ਪੀਲੀ ਕੁੰਗੀ ਨੇ। ਉਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਕਿ ਬਿਮਾਰੀ ਜ਼ਿਆਦਾ ਵੱਧ ਗਈ, ਬਿਮਾਰੀ ਕਣਕ ਨੂੰ ਖਾ ਗਈ ਤੇ ਉਹਦੇ ਨਾਲ ਵੀ ਝਾੜ ਘਟ ਗਿਆ। ਦੂਸਰਾ ਜਿਹੜਾ ਸਭ ਤੋਂ ਵੱਡਾ ਕਾਰਨ ਉਹ ਇਹ ਮੈਂ ਮੰਨਦਾ ਹਾਂ ਕਿ ਇਹ ਵੈਰਾਈਟੀ ਜਿਹੜੀ ਇਹ ਘੱਟ ਟਾਈਮ ਦੀ ਵੈਰਾਈਟੀ ਏ, ਥੋੜ੍ਹੇ ਦਿਨਾਂ ਦੇ ਵਿੱਚ ਪੱਕਣ ਵਾਲੀ ਏ ਤੇ ਜ਼ਿਮੀਂਦਾਰਾਂ ਨੇ ਪਿਛਲੇ ਸਾਲ ਦੇ ਡਰਿਆਂ ਨੇ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਗਰਮੀ ਜ਼ਿਆਦੀ ਮਾਰਚ ਦੇ ਵਿੱਚ ਪੈ ਜਾਂਦੀ ਸੀ ਤੇ ਕਣਕਾਂ ਝਾੜ ਘਟਾ ਜਾਂਦੀਆਂ ਸੀ। ਜ਼ਿਮੀਂਦਾਰਾਂ ਨੇ ਉਹਦੇ ਤੋਂ ਡਰਦਿਆਂ ਇਸ ਵੈਰਾਈਟੀ ਦੀ ਬਿਜਾਈ ਜਿਹੜੀ ਅਕਤੂਬਰ ਦੇ ਆਖਰੀ ਹਫ਼ਤੇ ਦੇ ਵਿੱਚ ਜ਼ਿਆਦਾਤਰ ਜਿਹੜੀ ਕੀਤੀ ਹੈ ਜਾਂ ਨਵੰਬਰ ਤੋਂ ਪਹਿਲਾਂ ਪਹਿਲਾਂ ਕਣਕਾਂ ਜਿਹੜੀਆਂ ਬੀਜੀਆਂ ਗਈਆਂ ਨੇ, ਉਹਨਾਂ ਦਾ ਜ਼ਿਆਦਾਤਰ ਝਾੜ ਘਟਿਆ ਹੈ ਕਿਉਂਕਿ ਉਹ ਕੋਰੇ ਦੀ ਮਾਰ ਦੇ ਵਿੱਚ ਆ ਗਈਆਂ ਨੇ। ਮਾਰਚ ਮਹੀਨੇ ਦੇ ਵਿੱਚ ਜਿਹੜਾ ਕੋਰਾ ਪਿਆ ਹੈ ਇਸ ਵਾਰ, ਉਹਨੇ 826 ਕਣਕ ਨੂੰ ਬੜੇ ਵੱਡੇ ਪੱਧਰ ਤੇ ਰਗੜਿਆ ਹੈ। ਇਹ ਵੈਰਾਈਟੀ ਜਿਹੜੀ ਏ 126 ਝੋਨੇ ਵਰਗੀ ਏ। PR 126 ਝੋਨਾ ਜਿਹੜਾ ਹੈ, ਜੇਕਰ ਤੁਸੀਂ ਉਹਨੂੰ ਅਗੇਤਾ ਲਾ ਦਿਓਗੇ ਤੇ ਤੁਸੀਂ ਜਾਣਦੇ ਹੋ ਕਿ ਉਹਦਾ ਝਾੜ ਘਟ ਜਾਊਗਾ। ਬਿਲਕੁਲ ਉਸੇ ਤਰ੍ਹਾਂ ਇੱਕ ਕਾਰਨ ਉਹ ਵੀ ਬਣਦਾ ਹੈ ਕਿ ਜਿਨ੍ਹਾਂ ਨੇ ਇਹਨੂੰ ਅਗੇਤਾ ਲਾ ਦਿੱਤਾ ਸੀ, ਬੀਜ ਦਿੱਤਾ ਸੀ, ਉਹਨਾਂ ਦਾ ਝਾੜ ਜ਼ਿਆਦਾ ਡਾਊਨ ਚਲਿਆ ਗਿਆ ਹੈ। ਤੇ ਜੇਕਰ ਉਹਦੇ ਉੱਤੇ ਬਿਮਾਰੀ ਦੀ ਮਾਰ ਜ਼ਿਆਦਾ ਆ ਗਈ ਹੈ, ਜਿਵੇਂ ਕਿ ਇਸ ਵੈਰਾਈਟੀ ਦੇ ਵਿੱਚ ਬਿਮਾਰੀ ਆਪਾਂ ਜਾਣਦੇ ਹਾਂ ਕਿ ਬਹੁਤ ਵੱਡੇ ਪੱਧਰ ਤੇ ਆਉਂਦੀ ਹੈ, ਪੀਲੀ ਕੁੰਗੀ ਬਹੁਤ ਜ਼ਿਆਦਾ ਆਉਂਦੀ ਹੈ, ਜਿਹਦੇ ਕਾਰਨ ਇਹ ਵੈਰਾਈਟੀ ਜਿਹੜੀ ਬਹੁਤ ਜ਼ਿਆਦਾ ਇਹਦਾ ਝਾੜ ਘੱਟ ਵੇਖਣ ਨੂੰ ਮਿਲੀ ਜਾਂਦਾ ਹੈ ਕਈ ਜ਼ਿਮੀਂਦਾਰਾਂ ਦਾ। ਮੇਰੇ ਕੋਲ ਕੁਝ ਇਦਾਂ ਦੀਆਂ ਰਿਪੋਰਟਾਂ ਵੀ ਇਹਦੀਆਂ ਆਈਆਂ ਨੇ। ਜ਼ਿਮੀਂਦਾਰ ਕਹਿੰਦੇ ਨੇ ਕਿ ਸਾਡੇ ਗੁਆਂਢੀ ਨੂੰ ਵੀ ਇਹਦਾ ਜਿਹੜਾ ਡੁਪਲੀਕੇਟ ਮਿਲ ਗਿਆ ਸੀ, ਉਹ ਚੰਗਾ ਰਹਿ ਗਿਆ, ਉਹਦਾ ਝਾੜ ਵੱਧ ਨਿਕਲ ਆਇਆ, ਕਿਉਂਕਿ ਉਹਨੂੰ ਵੈਰਾਈਟੀ ਕੋਈ ਚੰਗੀ ਦੇ ਦਿੱਤੀ ਦੁਕਾਨਦਾਰ ਨੇ, 826 ਨਹੀਂ ਦਿੱਤੀ, ਕੋਈ ਡੁਪਲੀਕੇਟ ਹੋਰ ਵੈਰਾਈਟੀ ਦੇ ਦਿੱਤੀ ਜ਼ਿਆਦਾ ਸਮੇਂ ਦੀ, ਮੰਨ ਕੇ ਚੱਲੋ 222 ਦੇ ਦਿੱਤੀ ਹੋਊਗੀ ਜਾਂ 303 ਦੇ ਦਿੱਤੀ, 187 ਜਾਂ ਹੋਰ ਕੋਈ ਵੀ ਵੈਰਾਈਟੀ ਦੇ ਦਿੱਤੀ, ਉਹ ਇਹਦੇ ਨਾਲੋਂ ਵੀ ਚੰਗੀਆਂ ਰਹਿ ਗਈਆਂ ਨੇ। ਤੇ ਜਿਹੜੇ ਲੋਕਾਂ ਨੇ ਅਸਲੀ ਬੀਜ, ਰੀਜਨਲ ਬੀਜ ਯੂਨੀਵਰਸਿਟੀ ਦੇ ਕੋਲੋਂ ਲੈ ਕੇ ਬੀਜਿਆ, ਲਾਈਨਾਂ ਦੇ ਵਿੱਚ ਲੱਗ ਲੱਗ ਕੇ ਪੱਗਾਂ ਵੀ ਆਪਣੀਆਂ ਲਵਾ ਲਈਆਂ ਕਈਆਂ ਨੇ, ਉਹਨਾਂ ਦੇ ਝਾੜ ਰਹਿ ਗਏ ਨੇ 17 18 ਕੁਆਂਟਲ, 20 ਕੁਆਂਟਲ ਦੇ ਲਾਗੇ ਚਾਗੇ। ਤੇ ਜਿਨ੍ਹਾਂ ਨੇ ਦੂਸਰੀਆਂ ਵੈਰਾਈਟੀਆਂ ਬੀਜੀਆਂ ਨੇ, ਕਿਉਂਕਿ ਇਹਦਾ ਪ੍ਰਚਾਰ ਇਸ ਤਰੀਕੇ ਦੇ ਨਾਲ ਕੀਤਾ ਗਿਆ ਸੀ ਕਿ ਇਹ ਜਿਹੜੀ ਵੈਰਾਈਟੀ ਏ 222 ਵੈਰਾਈਟੀ ਨੂੰ, 187 ਨੂੰ, 303 ਨੂੰ, ਇਹਨਾਂ ਨੂੰ ਪਿੱਛੇ ਛੱਡ ਦਊਗੀ ਤੇ ਇਹਨਾਂ ਦੇ ਨਾਲੋਂ ਵੀ ਜ਼ਿਆਦਾ ਝਾੜ ਜਿਹੜਾ ਤੁਹਾਨੂੰ ਵੇਖਣ ਨੂੰ ਮਿਲੇਗਾ। ਫਿਰ ਉਹਦੇ ਤੋਂ ਬਾਅਦ ਦੇ ਵਿੱਚ ਜਦੋਂ ਇਹਦੇ ਵਿੱਚ ਬਿਮਾਰੀ ਨੇ ਜ਼ਿਆਦਾ ਹਮਲਾ ਕਰ ਦਿੱਤਾ, ਆਪਾਂ ਵੀਡੀਓ ਅਪਲੋਡ ਕਰਨੀਆਂ ਸ਼ੁਰੂ ਕੀਤੀਆਂ, ਤਾਂ ਉਦੋਂ ਕੁਝ ਲੋਕਾਂ ਨੇ ਕਹਿਣਾ ਸ਼ੁਰੂ ਕੀਤਾ ਕਿ ਨਹੀਂ, ਚਲੋ ਉਹਨਾਂ ਦੇ ਬਰਾਬਰ ਦੀ ਤਾਂ ਹੈਗੀ ਏ, ਜੇ ਉਹਨਾਂ ਨਾਲੋਂ ਉੱਤੇ ਦੀ ਨਹੀਂ ਤਾਂ ਉਹਨਾਂ ਦੇ ਬਰਾਬਰ ਦੀ ਤਾਂ ਹੈ ਹੀ ਏ। ਉਹਨਾਂ ਦੇ ਬਰਾਬਰ ਦੀ ਸਾਬਤ ਕਰਨ ਤੇ ਵੀ ਬੜਾ ਜ਼ੋਰ ਲੱਗਾ। ਪਰ ਵੇਖੋ, ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਏ, ਉਹ ਸਾਬਤ ਹੋਣਾ ਹੀ ਏ। ਜਿੰਨੇ ਮਰਜ਼ੀ ਆਪਾਂ ਝੂਠ ਮਾਰੀ ਜਾਈਏ, ਜਿੰਨਾ ਮਰਜ਼ੀ ਕਿਸੇ ਮਾੜੀ ਵੈਰਾਈਟੀ ਨੂੰ ਚੰਗਾ ਕਹਿਣ ਦੀ ਕੋਸ਼ਿਸ਼ ਕਰੀਏ ਜਾਂ ਕਿਸੇ ਦੀ ਕਮੀ ਲੁਕਾਉਣ ਦੀ ਕੋਸ਼ਿਸ਼ ਕਰੀਏ, ਉਹ ਕਮੀ ਬਾਹਰ ਆਉਣੀ ਹੀ ਆਉਣੀ ਏ, ਜਿੰਨਾ ਮਰਜ਼ੀ ਆਪਾਂ ਜ਼ੋਰ ਲਾ ਲਈਏ। ਮੁੱਕਦੀ ਜਿਹੜੀ ਗੱਲ ਉਹ ਇਹ ਹੈ ਕਿ ਜਿਨ੍ਹਾਂ ਨੇ ਨਵੇਂ ਬੀਜ ਦੇ ਚਾਅ ਦੇ ਵਿੱਚ ਸਾਰੀ ਸਾਰੀ ਜ਼ਮੀਨ ਦੇ ਵਿੱਚ ਹੀ ਇਹ ਵੈਰਾਈਟੀ ਲਾ ਦਿੱਤੀ ਸੀ, ਉਹਨਾਂ ਨੂੰ ਰਗੜੇ ਵੀ ਲੱਗ ਗਏ ਨੇ ਇਸ ਵਾਰ, ਉਹਨਾਂ ਦੇ ਝਾੜ ਬੜੇ ਜ਼ਿਆਦਾ ਡਾਊਨ ਵੀ ਚਲੇ ਗਏ ਨੇ ਤੇ ਉਹ ਹੁਣ ਐਂ ਵਹਿੰਦੇ ਆ ਜਿਵੇਂ ਝਾੜ 'ਚ ਫਸਿਆ ਬਿੱਲਾ ਵਹਿੰਦਾ ਹੁੰਦਾ ਹੈ, ਨਾ ਹੁਣ ਇੱਧਰ ਜੋਗੇ ਨੇ ਤੇ ਨਾ ਹੀ ਉੱਧਰ ਜੋਗੇ ਨੇ। ਜਦੋਂ 1885 1886 ਨੇ ਰਗੜੇ ਲਾਏ ਸੀ ਕਿਸਾਨਾਂ ਨੂੰ ਤੇ ਆਪਾਂ ਵੀਡੀਓ ਅਪਲੋਡ ਕੀਤੀ ਸੀ ਵੀ ਬਈ ਬਚ ਜਾਓ, ਹੁਣ 826 ਦੇ ਪਿੱਛੇ ਨਾ ਭੱਜ ਜਿਓ ਜੀ। ਹੁਣ ਝੋਨੇ ਦਾ ਸੀਜ਼ਨ ਤੇ ਖਤਮ ਹੋ ਗਿਆ ਏ, ਕਣਕ ਦਾ ਸੀਜ਼ਨ ਆ ਗਿਆ ਏ, ਕਣਕ ਦੀ ਆਪਾਂ ਬਿਜਾਈ ਕਰਨੀ ਏ ਤੇ 826 ਜਿਹੜੀ ਵੈਰਾਈਟੀ ਏ ਥੋੜ੍ਹੇ ਰਕਬੇ ਦੇ ਵਿੱਚ ਲਾਓ, ਜ਼ਿਆਦਾ ਬੀਏ ਦਾ ਨਾ ਖਰੀਦੋ, ਸਾਰੇ ਸਾਰੇ ਰਕਬੇ ਦੇ ਵਿੱਚ ਇਹਨੂੰ ਨਾ ਲਾਇਓ ਜੀ। ਪਰ ਬੜੇ ਜ਼ਿਆਦਾ ਲੋਕਾਂ ਨੇ ਨਹੀਂ ਸੁਣੀ। ਹੁਣ ਉਹਨਾਂ ਦਾ ਝਾੜ ਘੱਟ ਆ ਗਿਆ ਏ ਤੇ ਹੁਣ ਉਹ PR 131 ਝੋਨੇ ਦੇ ਪਿੱਛੇ ਭੱਜਣ ਲੱਗ ਪਏ ਨੇ, ਉਹਦੇ ਪਿੱਛੇ ਲਾਈਨਾਂ ਲਾਉਣ ਲੱਗ ਪਏ ਨੇ। ਇਹ ਜਿਹੜਾ ਸਰਕਲ ਹੈ, ਇਹ ਇਸ ਤਰ੍ਹਾਂ ਹੀ ਚੱਲਦਾ ਰਹਿਣਾ ਹੈ। ਜਿਨ੍ਹਾਂ ਨੇ ਘਾਟੇ ਖਾ ਲਏ ਨੇ, ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਖਾਂਦੇ ਹੀ ਰਹਿਣਾ ਜੇਕਰ ਆਪਾਂ ਇਹਨਾਂ ਗੱਲਾਂ ਦੇ ਉੱਤੇ ਗੌਰ ਨਹੀਂ ਕਰਨਾ। ਕਿਸੇ ਦਾ ਕੁਝ ਨਹੀਂ ਵਿਗੜਿਆ। ਯੂਨੀਵਰਸਿਟੀ ਲੱਖਾਂ ਰੁਪਈਆਂ ਦਾ ਬੀਜ ਵੇਚ ਗਈ ਹੈ ਤੁਹਾਨੂੰ, ਤੇ ਤੁਸੀਂ ਫਿਰ ਉਸੇ ਤਰ੍ਹਾਂ ਦੇ ਉਸੇ ਤਰ੍ਹਾਂ ਹੀ ਰਹਿ ਗਏ ਹੋ, ਕੁਝ ਵੀ ਤੁਹਾਡੇ ਪੱਲੇ ਨਹੀਂ ਪਿਆ। ਸੋ ਸੋਚ ਸਮਝ ਕੇ ਕਿਸੇ ਵੈਰਾਈਟੀ ਦੇ ਪਿੱਛੇ ਭੱਜਿਆ ਕਰੀਏ। ਲੰਮੀਆਂ ਲੰਮੀਆਂ ਲਾਈਨਾਂ ਯੂਨੀਵਰਸਿਟੀ ਦੇ ਬਾਹਰ ਤੱਕ ਦੀਆਂ ਆਪਾਂ ਲਾ ਦਿੰਦੇ ਹਾਂ ਤੇ ਪੱਲੇ ਫਿਰ ਉਹ ਆਪਣੇ ਪੈਂਦਾ ਕੁਝ ਵੀ ਨਹੀਂ ਐਂਡ ਦੇ ਵਿੱਚ ਜਾ ਕੇ। ਹੁਣ ਆਪਾਂ ਨੂੰ ਇਹ ਤਾਂ ਨਹੀਂ ਹੈ ਕਿ ਆਪਾਂ ਨੂੰ ਸਮਝ ਆ ਜਾਣੀ ਹੈ, ਇਹ ਇਸ ਤਰ੍ਹਾਂ ਹੀ ਚੱਲਦਾ ਰਹਿਣਾ ਹੈ। ਹੁਣ ਆਉਣ ਵਾਲਾ ਸੀਜ਼ਨ ਝੋਨੇ ਦਾ ਹੈ, ਝੋਨੇ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗ ਜਾਣੀਆਂ ਨੇ। ਇਹ ਗੱਲਾਂ ਜਿਹੜੀਆਂ ਸਮਝ ਤੋਂ ਬਾਹਰ ਹੈ ਕਿ ਇੱਕ ਵਾਰ ਘਾਟਾ ਖਾ ਕੇ, ਰਗੜਾ ਲਵਾ ਕੇ ਵੀ ਆਪਾਂ ਨੂੰ ਸਮਝ ਆਉਂਦੀ ਕਿਉਂ ਨਹੀਂ ਗੀ। ਕੋਈ ਵੀ ਵੈਰਾਈਟੀ ਹੈ, ਪਹਿਲਾਂ ਉਹਨੂੰ ਜਾਂਚੋ, ਪਰਖੋ, ਉਹਨੂੰ ਥੋੜ੍ਹੇ ਰਕਬੇ ਦੇ ਵਿੱਚ ਬੀਜ ਕੇ ਵੇਖੋ ਕਿ ਉਹ ਕਿੰਨਾ ਕੁ ਸਮਾਂ ਖੜਦੀ ਏ, ਕਿਹੋ ਜਿਹੇ ਸਮੇਂ ਦੇ ਵਿੱਚ ਪੱਕਦੀ ਏ, ਜਾਂ ਸਾਡੀ ਜ਼ਮੀਨ ਨੂੰ ਉਹ ਮੰਨਦੀ ਵੀ ਏ ਜਾਂ ਨਹੀਂ ਮੰਨਦੀ, ਫਿਰ ਉਹਦੀ ਬਿਜਾਈ ਆਪਾਂ ਵੱਡੇ ਏਰੀਏ ਦੇ ਵਿੱਚ ਵੀ ਕਰ ਲਈਏ। ਸੋ ਇਹੀ ਗੱਲਾਂ ਬਾਤਾਂ ਜਿਹੜੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਸ਼ੇਅਰ ਵਾਲਾ ਬਟਨ ਜਿਹੜਾ ਉਹਨੂੰ ਜ਼ਰੂਰ ਨੱਪਿਓ ਜੇ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।